ਆਹ ਦੇਖ ਲਓ ਯੂਰਪ ਦਾ ਸਿਸਟਮ, ਟ੍ਰੇਨ ਆਣੀ ਆ, ਫਾਟਕ ਉਹਨਾਂ ਨੇ ਬੰਦ ਕਰਤਾ ਵਾ। ਆਪਣੇ ਆਪਣੇ ਹੁਣ ਦੇਖੋ ਕਿ ਆਪਣੇ ਥੱਲਿਓਂ ਲੰਘੀ ਜਾਂਦੇ ਆ ਟਰੈਕ ਤੇ ਉਹ ਉਹਦੇ ਫਾਟਕ ਦੇ ਉਹ। ਤੇ ਇੱਥੇ ਵੇਖ ਲਓ, ਆਪਣੇ ਆਪਣੀ ਲਾਈਨ 'ਚ ਖੜੇ ਆ ਸਾਰੇ ਜਾਣੇ ਕਿ ਜਦੋਂ ਫਾਟਕ ਖੁੱਲਣਾ ਵਾ, ਮਜ਼ੇ ਨਾਲ ਗੱਡੀਆਂ ਜਾਣੀਆਂ, ਕੋਈ ਭੀੜ ਭੜੱਕਾ ਨਹੀਂ, ਕੋਈ ਰਸ਼ ਨਹੀਂ।
ਨਾਲੇ ਉਹ ਟਰੈਕ ਨੂੰ ਛੱਡ ਕੇ ਜਿੱਦਾਂ ਅਗਲੀ ਅਗਲੀ ਗੱਡੀ ਜਦੋਂ ਆਹ ਪਾਰ ਕਰ ਜੂਗੀ ਲਾਈਨ, ਫੇਰ ਦੂਸਰੀ ਨੇ ਮਗਰ ਤੁਰਨਾ ਵਾ। ਇੱਦਾਂ ਨਹੀਂ ਕਿ ਉਹਦੇ ਮਗਰੇ ਗੱਡੀ ਛੱਡ ਦੇਣੀ। ਇੰਨਾ ਜ਼ਿਆਦਾ ਇਹ ਲੋਕ ਆਪਣੇ ਜਿਹੜਾ ਰੂਲ ਰੈਗੂਲੇਸ਼ਨ ਨੂੰ ਫੋਲੋ ਕਰਦੇ ਆ ਤੇ ਇੰਨੀ ਸਾਵਧਾਨੀ ਰੱਖਦੇ। ਇੱਥੇ ਤਾਂ ਹਜੇ ਫੇਰ ਜਿੱਦਾਂ ਆਹ ਪੂਰਾ ਬੰਦ ਵਾ ਨਾ, ਤੇ ਕਈਆਂ ਸਟੇਸ਼ਨਾਂ ਦੇ ਵਿੱਚ ਅੱਧਾ ਅੱਧਾ ਹੀ ਬੰਦ ਹੁੰਦਾ, ਸਿਰਫ ਜਿਹੜੇ ਪਾਸੇ ਗੱਡੀਆਂ ਖੜੀਆਂ ਉਦੋਂ ਬੰਦ ਹੁੰਦਾ, ਤਾਂ ਵੀ ਲੋਕ ਪਾਰ ਨਹੀਂ ਕਰਦੇ, ਹਨਾ।
ਹੂੰ।
ਜਿੰਨਾ ਚਿਰ ਆਹ ਜਿਹੜੀ ਉੱਪਰ ਲਾਈਟ ਲੱਗੀ ਆ ਗਰੀਨ ਨਹੀਂ ਨਾ ਹੁੰਦੀ, ਨਾ ਕਿਸੇ ਨੇ ਤੁਰ ਕੇ ਪਾਰ ਕਰਨਾ ਵਾ, ਨਾ ਕਿਸੇ ਨੇ ਗੱਡੀ ਨਾਲ ਪਾਰ ਕਰਨਾ, ਠੀਕ ਹੈ ਨੀ।
ਇਹ ਰੈੱਡ ਲਾਈਟ ਹੋਣ ਤੋਂ ਬਾਅਦ ਵੀ ਦੋ ਤਿੰਨ ਸੈਕਿੰਡ ਬਾਅਦ ਬੰਦ ਹੋਇਆ ਵਾ ਫਾਟਕ, ਫਿਰ ਵੀ ਸਾਰੇ।